ਸਾਲਿਆ, ਉੱਥੇ ਬਾਬੇ ਰਾਮ ਚੰਦ ਦੇ ਰੋਜ਼ ਲੰਗਰ ਲੱਗਦਾ। ਉੱਥੇ ਖਾ ਲਿਆ ਕਰੋ ਚੌਲ ਸਾਲਿਓ, ਇੱਥੋਂ ਚੋਰੀ ਕਰਨੇ ਸੀ। ਕਿਹਦਾ ਮੁੰਡਾ ਤੂੰ?
ਮੈਂ ਮੇਛੀ ਭਗਤ ਦਾ ਜੀ।
ਮੇਛੀ ਭਗਤ ਦਾ ਨਾ? ਹਾਂਜੀ। ਝੀਰਾਂ ਦਾ ਮੁੰਡਾ ਮੁਕੰਦਪੁਰ ਦਾ ਨਾ?
ਹਾਂਜੀ।
ਸਾਲਿਆ, ਉਹ ਕੀ ਕੰਮ ਕਰਦੇ ਆ, ਪਤਾ ਤੈਨੂੰ?
ਹਾਂਜੀ।
ਉਹਨਾਂ ਦਾ ਨਾਂ ਚੱਲਦਾ ਮੁਕੰਦਪੁਰ, ਤੁਸੀਂ ਬੋਰੇ ਚੋਰੀ ਕਰਦੇ ਆ। ਆਹ ਤਾਂ ਸਾਲਾ ਮਾੜੀ ਕਰ ਗਿਆ, ਭੂਆ ਦੇ ਪਿੰਡ ਆਇਆ ਚੋਰੀ ਕਰਨ। ਸਾਲਿਆ, ਭੂਆ ਦੇ ਪਿੰਡ ਥੋੜ੍ਹਾ ਚੋਰੀ ਕਰੀਦੀ ਹੁੰਦੀ ਆ।
ਇੱਕ ਸਾਨੂੰ ਵਾਇਰਲ ਵੀਡੀਓ ਪ੍ਰਾਪਤ ਹੋਈ ਹੈ, ਉਸ ਦੇ ਵਿੱਚ ਵੀ ਦੋ ਨੌਜਵਾਨ, ਇੱਕ ਜਗਤਪੁਰ ਦਾ ਤੇ ਇੱਕ ਮੁਕੰਦਪੁਰ ਦਾ, ਪਿੰਡ ਰਸੂਲਪੁਰ ਨੇੜੇ ਫਿਲੌਰ ਦੇ ਵਿੱਚ ਆਪਣੀ ਭੂਆ ਦੇ ਪਿੰਡ ਚੋਰੀ ਕਰਨ ਚਲੇ ਗਏ। ਉੱਥੋਂ ਦੇ ਬਸ਼ਿੰਦਿਆਂ ਨੇ ਜਦੋਂ ਫੜ ਕੇ ਉਹਨਾਂ ਦੀ ਛਿੱਤਰ ਪਰੇਡ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੈਂ ਇੱਕ ਮੁਕੰਦਪੁਰ ਦਾ ਤੇ ਇੱਕ ਜਗਤਪੁਰ ਦਾ ਹਾਂ। ਹੋ ਸਕਦਾ ਇਹਨਾਂ ਦੇ ਵਿੱਚੋਂ, ਵਾਇਰਲ ਵੀਡੀਓ ਦੇ ਵਿੱਚੋਂ ਇੱਕ ਸ਼ਖਸ ਬੋਲ ਰਿਹਾ ਕਿ ਤੂੰ ਆਪਣੀ ਭੂਆ ਦਾ ਪਿੰਡ ਵੀ ਨਹੀਂ ਬਖਸ਼ਿਆ, ਪਰ ਉਹਨਾਂ ਦੇ ਛਿੱਤਰ ਪਰੇਡ ਹੁੰਦੀ ਰਹੀ। ਥੋੜ੍ਹੇ ਦਿਨ ਪਹਿਲਾਂ ਇਹਨਾਂ ਹੀ ਨੌਜਵਾਨਾਂ ਦੀ ਛਿੱਤਰ ਪਰੇਡ ਲਸਾੜਾ ਪਿੰਡ ਦੇ ਵਿੱਚ ਵੀ ਹੋਈ ਸੀ। ਉੱਥੇ ਵੀ ਇੱਕ ਚੋਰੀ ਕਰਦੇ ਫੜੇ ਗਏ ਸਨ। ਤੇ ਪਤਾ ਨਹੀਂ ਵਾਰ-ਵਾਰ ਪੁਲਿਸ ਕਿਉਂ ਛੱਡ ਦਿੰਦੀ ਹੈ ਇਹਨਾਂ ਨੂੰ, ਇਹਨਾਂ ਚੋਰਾਂ ਨੂੰ, ਜਾਂ ਉਹ ਲੋਕ ਜਿਨ੍ਹਾਂ ਦੇ ਚੋਰੀ ਕਰਦੇ ਨੇ ਜਾਂ ਸਮਾਨ ਬਰਾਮਦ ਹੋ ਜਾਂਦਾ ਹੈ, ਉਹ ਅਣਗੌਲਿਆਂ ਕਰ ਦਿੰਦੇ ਨੇ ਕਿ ਇਹਨਾਂ ਤੋਂ ਹੁਣ ਕੀ ਲੈਣਾ ਹੈ, ਆਪਾਂ ਕੀ ਲੈਣਾ ਹੈ। ਆਓ ਤੁਹਾਨੂੰ ਇਹ ਵੀ ਦਿਖਾਲਦੇ ਹਾਂ ਕਿਸ ਤਰੀਕੇ ਰਸੂਲਪੁਰ ਪਿੰਡ ਦੇ, ਜੋ ਫਿਲੌਰ ਦੇ ਨੇੜੇ ਹੈ, ਕਿਸ ਤਰੀਕੇ ਇਹਨਾਂ ਦੇ ਛਿੱਤਰ ਪਰੇਡ ਹੋ ਰਹੀ ਹੈ ਤੇ ਇਹਨਾਂ ਦੇ ਮਾਂ-ਬਾਪ ਬਾਰੇ ਉਹ ਦੱਸ ਰਹੇ ਨੇ ਕਿ ਉਹ ਕਿੰਨੇ ਚੰਗੇ ਹੈ ਤੇ ਤੁਸੀਂ ਕਿਹੜੇ ਕੰਮ ਨੂੰ ਪੈ ਗਏ ਆ। ਇਹ ਵੀ ਨੌਜਵਾਨ ਨਸ਼ੇ ਦੀ ਪੂਰਤੀ ਦੇ ਲਈ ਚੋਰੀਆਂ ਕਰਦੇ ਨੇ ਔਰ ਸਰਕਾਰਾਂ ਲੰਮੀ ਨੀਂਦ ਸੁੱਤੀਆਂ ਪਈਆਂ। ਕਦੋਂ ਜਾਗਣਗੀਆਂ, ਕਦੋਂ ਉੱਠਣਗੀਆਂ? ਜਿਸ ਵੇਲੇ punjab ਦੀ ਜਵਾਨੀ ਬਰਬਾਦ ਹੋ ਗਈ, ਫਿਰ ਇਹ ਉੱਠਣਗੀਆਂ। ਜਿਸ ਤਰੀਕੇ ਅੱਜ ਤੋਂ ਕਰੀਬ 25-30 ਸਾਲ ਪਹਿਲਾਂ punjab ਦੀ ਜਵਾਨੀ ਦਾ ਘਾਣ ਹੋਇਆ ਸੀ, ਚਾਹੇ ਉਹ ਅੱਤਵਾਦ ਦੇ ਦੌਰ ਦੇ ਵਿੱਚ ਨੌਜਵਾਨ ਮਾਰੇ ਗਏ ਜਾਂ ਪੁਲਿਸ ਮੁਲਾਜ਼ਮ ਮਾਰੇ ਗਏ ਜਾਂ ਅੱਤਵਾਦੀ ਮਾਰੇ ਗਏ, ਲੇਕਿਨ ਮਰੇ punjab ਦੇ, ਮਰੇ ਇਸ punjab ਦੇ। ਕਾਫੀ ਦੇਰ ਅਸੀਂ ਪੰਜਾਬੀ ਨੌਜਵਾਨੀ ਨੂੰ ਦੁਬਾਰਾ ਲੱਭਦੇ ਰਹੇ। ਉਹ ਜੇ ਜਵਾਨੀ ਹੁਣ ਮੁੜ ਕੇ ਉੱਠੀ ਹੈ ਤੇ ਨਸ਼ੇ ਨੇ ਜਵਾਨੀ ਦਾ ਲੱਕ ਤੋੜ ਕੇ ਰੱਖ ਦਿੱਤਾ। ਕੀ ਆਖੀਏ ਸਰਕਾਰਾਂ ਨੂੰ ਵਾਰ-ਵਾਰ, ਕਿੱਦਾਂ ਇਹਨਾਂ ਨੂੰ ਜਗਾਈਏ ਕਿ ਇਹਨਾਂ ਦੇ ਨਿਆਣੇ ਇਸ ਪਾਸੇ ਨਹੀਂ ਲੱਗੇ ਲੀਡਰਾਂ ਦੇ?
ਜਾਂ ਪੁਲਿਸ ਵਾਲਿਆਂ ਦੇ ਜਾਂ ਕਿਸੇ ਹੋਰ ਦੇ। ਜਿਸ ਵੇਲੇ ਅੱਗ ਆਪਣੇ ਘਰ ਲੱਗਦੀ ਹੈ, ਉਹ ਫਿਰ ਅੱਗ ਹੈ। ਜਦੋਂ ਦੂਜੇ ਦੇ ਘਰ ਲੱਗਦੀ ਹੈ, ਉਹ ਤਮਾਸ਼ਾ ਹੈ। ਇਸ ਤਮਾਸ਼ੇ ਨੂੰ ਬੰਦ ਕਰੀਏ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੋੜੋ ਨਸ਼ੇ ਦਾ ਲੱਕ, ਬਚਾਓ punjab ਦੀ ਜਵਾਨੀ। ਹੁਣ ਤਾਂ punjab ਦੀਆਂ ਉਹ ਧੀਆਂ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸਣ ਲੱਗ ਪਈਆਂ, ਜਿਸ ਤਰੀਕੇ ਨੌਜਵਾਨ punjab ਦੇ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਧਸੇ ਹੋਏ ਨੇ। ਦੇਖਦੇ ਹਾਂ ਕਿਸ ਤਰੀਕੇ ਹੰਭਲਾ ਮਾਰਦੇ ਨੇ ਸਾਡੇ punjab ਦੇ ਉਹ ਨੌਜਵਾਨ, ਪੁਲਿਸ ਨੌਜਵਾਨ ਜੋ ਨਵੀਂ ਭਰਤੀ ਦੇ ਵਿੱਚ ਆਏ ਨੇ, ਕਿ ਉਹ ਰੋਕ ਸਕਦੇ ਨੇ ਇਸ ਨਸ਼ੇ ਦੀ ਦਲਦਲ ਨੂੰ ਜਾਂ ਅੰਡਰ ਪ੍ਰੈਸ਼ਰ ਇਸੇ ਤਰੀਕੇ ਚੱਲਦਾ ਰਹੇਗਾ। ਆਓ ਤੁਹਾਨੂੰ ਦਿਖਾਲਦੇ ਹਾਂ ਕਿਸ ਤਰੀਕੇ ਉਹ ਨਸ਼ੇੜੀਆਂ ਦੀ ਛਿੱਤਰ ਪਰੇਡ ਹੋਈ ਹੈ ਵਾਇਰਲ ਵੀਡੀਓ ਦੇ ਵਿੱਚ।
ਆ ਬਈ, ਉਹ ਬੋਲ, ਕਿਹਦਾ ਮੁੰਡਾ ਜਗਤਪੁਰ ਤੋਂ?
ਜੋਗਿੰਦਰ ਦਾ ਮੁੰਡਾ ਜੀ।
ਕਿਹਨਾਂ ਚੋਂ?
ਬਾਬੂ ਦਾ ਪੋਤਾ ਜੀ।
ਬਾਬੂ ਕੁਮਾਰ ਦਾ ਪੋਤਾ ਨਾ?
ਹਾਂਜੀ।
ਸਾਲਿਆ, ਉੱਥੇ ਬਾਬੇ ਰਾਮਚੰਦ ਦੇ ਰੋਜ਼ ਲੰਗਰ ਲੱਗਦਾ।
ਹਾਂਜੀ।
ਉੱਥੇ ਖਾ ਲਿਆ ਕਰੋ ਚੌਲ ਸਾਲਿਓ, ਇੱਥੋਂ ਚੋਰੀ ਕਰਨੇ ਸੀ।
ਉਹ ਭਾਜੀ, ਮੇਰੀ ਬਾਂਹ ਜਾਂਦਾ।
ਤੂੰ ਬੋਲ। ਮੂੰਹ ਤਾਂਹ ਨੂੰ ਕਰ। ਹਾਂ ਬਈ।
ਦੱਸ ਕੌਣ?
ਕਿਹਦਾ ਮੁੰਡਾ ਤੂੰ?
ਮੈਂ ਮੇਛੀ ਭਗਤ ਦਾ ਜੀ।
ਮੇਛੀ ਭਗਤ ਦਾ ਨਾ?
ਹਾਂਜੀ।
ਝੀਰਾਂ ਦਾ ਮੁੰਡਾ ਮੁਕੰਦਪੁਰ ਦਾ ਨਾ?
ਹਾਂਜੀ।
ਸਾਲਿਆ, ਉਹ ਕੀ ਕੰਮ ਕਰਦੇ ਆ ਪਤਾ ਤੈਨੂੰ?
ਹਾਂਜੀ।
ਉਹਨਾਂ ਦਾ ਨਾਂ ਚੱਲਦਾ ਮੁਕੰਦਪੁਰ, ਤੁਸੀਂ ਬੋਰੇ ਚੋਰੀ ਕਰਦੇ ਆ। ਹੈਂ?
ਹੁਣ ਪੱਕਾ ਜਾਣਦਾ ਹੈ।
ਮੈਂ ਪੂਰਾ ਜਾਣਦਾ।
ਕਿੱਥੇ ਵੇਚੇ ਸੀ ਦਾਣੇ? ਚੌਲ ਕਿੱਥੇ ਵੇਚੇ ਸੀ? ਪੰਪ ਤੇ ਤੇਲ ਪਾਉਂਦੇ ਸੀ।
ਆਹ ਤਾਂ ਸਾਲਾ ਮਾੜੀ ਕਰ ਗਿਆ, ਭੂਆ ਦੇ ਪਿੰਡ ਆਇਆ ਚੋਰੀ ਕਰਨ। ਸਾਲਿਆ, ਭੂਆ ਦੇ ਪਿੰਡ ਥੋੜਾ ਚੋਰੀ ਕਰੀਦੀ ਹੁੰਦੀ ਆ।
ਆਹ ਰੇ ਆਈਡੀ ਵੀ ਯਾਰ।
ਆਈਡੀ ਪ੍ਰੂਫ ਵੀ ਨਾਲ ਚੱਕੀ ਫਿਰਦੇ ਆ।
ਇਹ ਆ ਜੀ ਸਾਡਾ ਪਿੰਡ ਰਸੂਲਪੁਰ।
ਕੀ ਹੋਇਆ? ਆਹ ਵੀਡੀਓ ਸੋਹਣੀ ਬਣਦੀ ਯਾਰ।
ਜਥੇਦਾਰ ਬਲਬੀਰ ਸਿੰਘ ਉਹਨਾਂ ਦੀ ਮੋਟਰ ਦੇ ਉੱਤੇ 2-3 ਦਿਨ ਤੋਂ ਪਹਿਲਾਂ ਵੀ ਬੋਰੇ ਚੋਰੀ ਕਰਦੇ ਰਹੇ ਆ।
ਚੌਲੇ ਚੱਕਣੇ ਨਹੀਂ ਬਸ।
ਅੱਜ ਰੰਗੇ ਹੱਥੀਂ ਫੜ ਹੋਏ
ਆ।
ਤਾਰਾਂ ਵੀ ਕਿਤੇ ਲਾਹੀਆਂ ਹੋਣਗੀਆਂ ਨਹੀਂ।
ਆਹੋ ਲੈ।
ਤੁਹਾਡੀ, ਓਏ, ਉਹ ਤੁਹਾਡੀ ਵੀਡੀਓ ਸਾਲਿਓ ਬਹੁਤ ਸੋਹਣੀ ਆਉਂਦੀ ਆ।
ਸਾਫ ਚਿੱਟੇ ਹੁੰਦੇ ਨੇ।
ਐਨ ਕਲੀਅਰ ਦੇਖ ਲੈ ਤੇ ਐਨ ਕਿੰਨੀ ਸਾਫ ਵੀਡੀਓ ਬਣਦੀ।
ਇਹਨਾਂ ਦੇ ਕੋਲ ਸੀ।
ਅੱਲਾ ਓਏ। ਆ ਲੈ ਚੱਕ ਦਾ ਦਰਖਤ ਰੁੱਖ ਵੱਢੇ ਆਪਣੇ।
ਨਹੀਂ, ਨਹੀਂ, ਨਹੀਂ। ਪਾਰਾ ਹਾਈ ਕੀਤਾ ਆ ਤੁਸੀਂ।
ਉਹ ਕੰਨ ਸਰਪੰਚਾਂ ਦੇ।
ਔਰ ਆਉਣ ਲੱਗੀ ਪੁਲਿਸ ਆ ਗਈ ਆ। ਆ ਗਏ ਉਹ ਬੰਦੇ, ਆਉਂਦੀ ਆ ਪੁਲਿਸ ਨਾਲ।
ਪੁਲਿਸ ਨੂੰ ਤਾਂ ਵੈਸੇ ਘੰਟਾ ਕੁ ਰੋਕ ਕੇ ਦੇਣੇ ਚਾਹੀਦੇ ਆ। ਇਹਨਾਂ ਦੀ ਆਪ ਇੱਕ ਘੰਟਾ ਇਹਨਾਂ ਦੀ ਭੰਨ ਤੋੜ ਕਰੋ ਮਾੜੀ ਜਿਹੀ, ਕਿਉਂਕਿ ਇਹਨਾਂ ਨੂੰ ਪਤਾ ਪੁਲਿਸ ਨੇ ਤਾਂ ਹੁਣੇ ਛੱਡ ਦੇਣੇ 10 ਮਿੰਟਾਂ 'ਚ।
ਉਹਨੇ ਨਾ ਛੱਡ ਦੇਣੇ ਪੁਲਿਸ ਨੇ ਯਾਰ, ਤੂੰ ਉਹੀ ਗੱਲਾਂ ਕਰ। ਉਹ ਸਰਪੰਚਾਂ ਨੂੰ ਕਿੱਥੇ ਰੱਖਣਾ ਇਹਨਾਂ ਨੂੰ? ਰੋਟੀਆਂ ਖਿਲਾਉਣੀਆਂ ਇਹਨਾਂ ਨੂੰ ਨਹੀਂ।
ਤੂੰ ਸਾਲਾ, ਮੈਂ ਮਾਰੀ ਵੀ ਨਹੀਂ, ਪਹਿਲੇ ਇਕੱਠਾ ਹੋਈ ਜਾਂਦਾ। ਮੈਂ ਮਾਰੀ ਤਾਂ ਹੈ ਨਹੀਂ, ਤੂੰ ਇਕੱਠਾ ਕਾਹਦੇ ਹੋਈ ਜਾਂਦਾ? ਜਦੋਂ ਮੈਂ ਤੈਨੂੰ ਕਹੂੰਗਾ ਉਦੋਂ ਇਕੱਠਾ ਹੋਈਂ ਤੂੰ। ਪਤਾ ਕਦੋਂ ਹੋਣਾ? ਹੁਣ ਹੋ ਇਕੱਠਾ, ਹੋ ਇਕੱਠਾ ਹੁਣ। ਹੱਥ ਥੱਲੇ ਕਰ ਲਾ, ਹੱਥ ਥੱਲੇ ਕਰ ਲਾ।
ਨਸ਼ਾ ਹੋ ਗਿਆ।
ਹੈਂ?
ਇਹਨੂੰ ਕਹਿੰਦੇ ਸੱਟ। ਅਰੇ ਸਾਲੇ ਹੱਥੇ ਪਿਆ ਕੱਲਾ। ਹਾਂਜੀ।
ਓਏ ਤੂੰ ਇਹਨਾਂ ਦੇ ਇੱਥੇ ਘਰਦਿਆਂ ਨੂੰ ਸੁਨੇਹਾ ਦੇ ਤੂੰ ਆਪਣੇ।